ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ ਜੀ, ਬਿਲਕੁਲ ਹੀ ਅਰਲੀ ਮਾਰਨਿੰਗ ਦਾ ਟਾਈਮ ਹੈ, ਚਾਰ ਵੱਜ ਕੇ ਦਸ ਮਿੰਟ ਹੋ ਰਹੇ ਨੇ। ਤੇ ਅੱਜ ਆਪਾਂ ਤੁਹਾਨੂੰ ਆਪਣੀ ਸਵੇਰ ਦੀ ਮਾਰਨਿੰਗ ਰੂਟੀਨ ਦਿਖਾਵਾਂਗੇ ਚਾਰ ਤੋਂ ਲੈ ਕੇ ਸੱਤ ਵਜੇ ਤੱਕ। ਦੇਖਦੇ ਸੱਤ ਵਜੇ ਤੱਕ ਦਿਖਾ ਹੁੰਦੀ ਹੈ ਜਾਂ ਅੱਠ ਵਜੇ ਤੱਕ ਦਿਖਾ ਹੁੰਦੀ ਹੈ। ਤੇ ਸਭ ਤੋਂ ਪਹਿਲਾਂ ਤਾਂ ਜੀ ਮੇਰੇ ਆਲ YouTube family ਨੂੰ ਸਾਉਣ ਚੜ੍ਹਨ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਸਾਰਿਆਂ ਲਈ ਸਾਉਣ ਜਿਹੜਾ ਬਹੁਤ ਵਧੀਆ ਆਵੇ ਤੇ ਸਾਰੇ ਆਪਣੇ ਘਰੇ ਹੱਸਦੇ ਵਸਦੇ ਰਹਿਣ ਤੇ ਸਾਰੇ ਸਾਰਿਆਂ ਦੀ ਖੁਆਇਸ਼ਾਂ ਪੂਰੀਆਂ ਹੋਣ, ਕਿਉਂਕਿ ਹੁਣ ਸਾਉਣ ਚੜ੍ਹ ਗਿਆ, ਹੁਣ ਸਾਰੇ ਜਣੇ ਨਵੇਂ ਨਵੇਂ ਕੱਪੜੇ ਖਰੀਦਣਗੇ। ਤੇ ਜਿਵੇਂ ਕਿਸੇ ਦਾ ਨਵਾਂ ਵਿਆਹ ਹੋਇਆ ਹੁੰਦਾ ਹੈ ਹਨਾ, ਸਾਉਣ 'ਚ ਸੰਧਾਰੇ ਜਾਣਗੇ, ਬਹੁਤ ਕੁਛ ਹੁੰਦਾ ਹੈ ਜੀ ਸਾਉਣ 'ਚ ਹਨਾ। ਨਵੇਂ ਨਵੇਂ ਸੂਟ ਮਿਲਦੇ ਨੇ, ਚੂੜੀਆਂ, ਹਾਰ ਸ਼ਿੰਗਾਰ ਦਾ ਸਮਾਨ ਮਿਲਦਾ। ਤੇ ਆਪਾਂ ਵੀ ਸਵੇਰੇ ਸਵੇਰੇ ਨਹਾ ਕੇ ਤਿਆਰ ਹੋ ਗਏ। ਵੈਸੇ ਤਾਂ ਮੈਂ ਚਾਰ ਵਜੇ ਉੱਠਦੀ ਹੁੰਦੀ ਹਾਂ, ਅੱਜ ਮੇਰੀ ਅੱਖ ਸਾਢੇ ਤਿੰਨ ਵਜੇ ਖੁੱਲ੍ਹ ਗਈ ਤੇ ਮੈਂ ਦੁਬਾਰੇ ਪਈ ਨਹੀਂ ਹੈਗੀ। ਮੈਂ ਕਿਹਾ ਜੇ ਮੈਂ ਪੈ ਗਈ ਫਿਰ ਦਿਨ ਚੜ੍ਹ ਜੂਗਾ ਹਨਾ। ਤੇ ਆਪਾਂ ਉੱਠੇ ਵੀ ਸਾਢੇ ਤਿੰਨ ਵਜੇ ਦੇ, ਸਾਢੇ ਤਿੰਨ ਵਜੇ ਉੱਠ ਕੇ ਆਪਾਂ ਆਪਣੇ ਨਹਾ ਧੋ ਲਏ ਤੇ ਆਪਣਾ ਮੇਕਅਪ ਵਗੈਰਾ ਕਰ ਲਿਆ। ਮੇਕਅਪ ਕੀ, ਲਿਪਸਟਿਕ ਲਗਾ ਲਈ, ਬਿੰਦੀ ਲਗਾ ਲਈ, ਬਸ ਲੋਸ਼ਨ ਲਗਾ ਲਿਆ। ਤੇ ਸਭ ਤੋਂ ਪਹਿਲਾਂ ਤਾਂ ਜੀ ਇਹ ਪੱਖੀ ਹੈ ਨਾ, ਮੇਰੇ ਸਰਦਾਰ ਜੀ ਨੇ ਮੈਨੂੰ ਪੱਖੀ ਦਵਾਈ ਹੈ। ਕਹਿੰਦੇ ਤੂੰ ਗਰਮੀ 'ਚ ਰੋਟੀ ਬਣਾਉਂਦੀ ਰਹਿੰਦੀ ਹੈ, ਵੀ ਇਹ ਤੈਨੂੰ ਪੱਖੀ ਲਿਆਉਣ ਦਿੰਦਾ ਹੈ ਨਾ। ਹੁਣ ਆਪਾਂ ਇਹ ਪੱਖੀ ਲਾ ਕੇ ਬਿਲਕੁਲ ਗਰਮੀ ਨਹੀਂ ਆਉਂਦੀ ਹੈਗੀ। ਤੇ ਪਾਪਾ ਜੀ ਨੂੰ ਚਾਹ ਦੇਤੀ ਬਣਾ ਕੇ, ਤੇ ਹੁਣ ਰੱਖਦੇ ਹਾਂ ਜੀ ਆਪਾਂ ਦਾਲ ਬਣਨੀ, ਤੇ ਇੱਕ ਪਾਸੇ ਰੱਖਦੇ ਹਾਂ ਲੇਬਰ ਦੀ ਆਪਣੀ ਦੀ ਚਾਹ ਬਣਨੀ। ਸਵੇਰੇ ਸਵੇਰੇ ਤਾਂ ਬਸ ਟਾਈਮ ਹੀ ਨਹੀਂ ਲੱਗਦਾ ਹੈਗਾ ਨਾ, ਕਿਉਂਕਿ ਕੰਮ ਇੰਨੇ ਜ਼ਿਆਦਾ ਹੁੰਦੇ ਨੇ, ਕਦੇ ਉੱਧਰ ਭੱਜ, ਕਦੇ ਉੱਧਰ ਭੱਜ, ਬਹੁਤ ਜ਼ਿਆਦਾ ਕੰਮ ਕਾਰ ਹੁੰਦਾ ਸਵੇਰੇ ਸਵੇਰੇ ਤਾਂ। ਭਿਉਂਦੀ ਸੀਗੀ, ਮੈਂ ਕਿਹਾ ਚੱਲ ਇੰਨੇ ਭਿੱਜ ਜੂਗੀ ਹਨਾ, ਬਸ ਹੁਣ ਦਾਲ ਪਾ ਦਾਂਗੇ ਇਹਦੇ ਵਿੱਚ ਧੋ ਕੇ, ਇੱਕ ਪਾਸੇ ਚਾਹ ਰੱਖ ਦਿੰਦੇ ਹਾਂ। ਸਰਦਾਰ ਜੀ ਤੇ ਉਦੋਂ ਸੋ ਰਹੇ ਨੇ, ਪਾਪਾ ਜੀ ਵੀ ਉੱਠੇ, ਪਾਪਾ ਜੀ ਬਸ ਹੁਣ ਮੱਝਾਂ ਨੂੰ ਕੱਖ ਵਗੈਰਾ ਪਾਣਗੇ। ਲਓ ਜੀ, ਇਹ ਆਪਣੀ ਲੇਬਰ ਦੀ ਚਾਹ ਰੱਖ ਦਿੰਦੇ ਨੇ, ਕਿਉਂਕਿ ਜੇ ਮੈਂ ਐਂ ਰੱਖ ਦਿੰਦੀ ਹਾਂ ਨਾ, ਇੱਕ ਦਿਨ ਮੈਂ ਜਦੋਂ ਪਹਿਲੀ ਪਹਿਲੀ ਵਾਰੀ ਚਾਹ ਬਣਾਈ ਸੀਗੀ, ਜਦੋਂ ਆਏ ਸੀਗੇ, ਮੈਂ ਨਾ ਐਂ ਕੁਛ ਭਰ ਕੇ ਰੱਖ ਲਿਆ, ਡੋਲੀ ਤੋਂ ਵੀ ਉੱਪਰ ਚਾਹ ਹੋ ਗਈ, ਫਿਰ ਬਚ ਜਾਂਦੀ ਹੈ। ਪਰ ਮੈਂ ਇਹਦੇ ਵਿੱਚ ਸਿਰਫ ਸੱਤ ਗਲਾਸ ਪਾਣੀ ਦੇ ਪਾਉਂਦੀ ਹਾਂ। ਸੱਤ ਗਲਾਸ ਪਾਣੀ ਦੇ ਵਿੱਚ ਨਾ ਅੱਧਾ ਕਿਲੋ ਦੁੱਧ ਪੈ ਕੇ ਆਰਾਮ ਨਾਲ ਵਧੀਆ ਚਾਹ ਬਣ ਜਾਂਦੀ ਹੈ।
ਲਓ ਜੀ, ਹੁਣ ਦਾਲ ਵੀ ਧੋਈ ਹੈ, ਦੇਖੋ ਮੈਂ ਭਿਓ ਕੇ ਰੱਖ ਗਈ ਸੀਗੀ, ਅੱਧਾ ਘੰਟਾ ਹੋ ਗਿਆ ਨਾ ਦਾਲ ਨੂੰ ਭਿਓਈ ਨੂੰ। ਉਦੋਂ ਮੈਂ ਬਣਾਉਣੇ ਨੇ ਅੱਜ ਸੈਂਡਵਿਚ। ਕਹਿੰਦਾ ਸੀ ਮੰਮਾ ਮੈਨੂੰ ਪੰਜ ਵਜੇ ਉਠਾਲ ਦਿਓ। ਮੈਂ ਕਿਹਾ ਚੱਲ ਦੇਖੋ, ਕਹਿੰਦਾ ਜੇ ਮੈਨੂੰ ਪੰਜ ਵਜੇ ਨਾ ਉਠਾਲਿਆ ਨਾ, ਕਹਿੰਦਾ ਮੈਂ ਕੁਛ ਨਹੀਂ ਲੈ ਕੇ ਜਾਣਾ ਸਕੂਲ 'ਚ, ਨਾ ਖਾ ਲੈਣਾ ਮੈਂ। ਚਲੋ ਫਿਰ ਸਾਢੇ ਕੁ ਚਾਰ ਹੋ ਗਏ ਕੁਛ, ਮੈਂ ਪੰਦਰਾਂ ਕੁ ਮਿੰਟ ਜਿਹੜਾ ਆਪਣਾ ਟਾਈਮ ਪੀਸ ਹੈ ਨਾ ਅੱਗੇ ਵੀ ਕੀਤਾ ਹੋਇਆ। ਉਹਦੇ ਨਾਲ ਪਤਾ ਕੀ ਹੁੰਦਾ ਹੈ, ਇੱਕ ਤਾਂ ਬੱਚੇ ਛੇਤੀ ਤਿਆਰ ਹੁੰਦੇ, ਇੱਕ ਆਪਣੇ ਆਪ ਨੂੰ ਵੀ ਐਂ ਹੁੰਦਾ ਵੀ ਹਾਂ ਟਾਈਮ ਹੋ ਗਿਆ। ਵੈਸੇ ਮੈਨੂੰ ਤਾਂ ਪਤਾ ਹੈ ਵੀ ਹਾਂ ਮੈਂ ਪੰਦਰਾਂ ਮਿੰਟ ਅੱਗੇ ਕਰਿਆ ਹੋਇਆ, ਚਲੋ ਫਿਰ ਵੀ ਹੈ ਨਾ। ਤੇ ਅੱਜ ਨਾਲੇ ਹੈਗੀ ਜੀ ਦਸਵੀਂ, ਸੰਗਰਾਂਦ ਵੀ ਹੈਗੀ, ਦਸਵੀਂ ਵੀ ਹੈਗੀ ਹੈ ਨਾ, ਵੀ ਦੋਨੇ ਚੀਜ਼ਾਂ ਇਕੱਠੀਆਂ ਨੇ। ਬਾਕੀ ਦੇਖਦੇ ਹਾਂ ਆਪਾਂ ਦਸਵੀਂ ਤੇ ਜਾਣਾ ਤਾਂ ਹੈ ਹੀ ਹੈ। ਤੇ ਦੇਗ ਆਪਾਂ ਨੇ ਕੱਲ੍ਹ ਪਹੁੰਚਾਤੀ ਸੀਗੀ ਗੁਰਦੁਆਰਾ ਸਾਹਿਬ ਵਿੱਚ, ਬਸ ਹੁਣ ਸਰਦਾਰ ਜੀ ਨੂੰ ਠਾਲ ਕੇ ਭੇਜਾਂਗੇ ਗੁਰਦੁਆਰਾ ਸਾਹਿਬ ਵਿੱਚ। ਕੱਲ੍ਹ ਬਣਾਈ ਸੀਗੀ ਮੈਂ ਆਲੂ ਬੈਂਗਣ, ਅੱਧੇ ਜਣੇ ਨੇ ਤਾਂ ਖੁਸ਼ ਹੋ ਕੇ ਖਾ ਲਏ ਆਲੂ ਬੈਂਗਣ, ਅੱਧੇ ਜਣੇ ਕੌਣ ਬਸ ਉਹ ਨੇ ਬਿਲਕੁਲ ਖੁਸ਼ ਹੋ ਕੇ ਨਹੀਂ ਖਾਧੇ ਨਾ। ਸਰਦਾਰ ਜੀ ਵੀ ਰਾਤ ਨੂੰ ਕਹਿੰਦੇ ਸੀ, ਕਹਿੰਦੇ ਭਿੰਡੀ ਦੀ ਸਬਜ਼ੀ ਬਣਾ ਲਓ। ਮੈਂ ਕਿਹਾ ਤੁਸੀਂ ਤਾਂ ਐਂ ਕੋਈ ਸਬਜ਼ੀ ਬਣਾ ਲਓ, ਇਹ ਨਹੀਂ ਖਾਣੀ ਉਹ ਨਹੀਂ ਖਾਣੀ ਹੈਗੀ, ਹੁਣ ਖਾ ਲਓ। ਮੈਂ ਕਿਹਾ ਇਹਨੂੰ। ਲਓ ਜੀ, ਦਾਲ ਦੇ ਵਿੱਚ ਨਮਕ ਤੇ ਹਲਦੀ ਪਾ ਦਈਏ ਹੁਣ, ਫਿਰ ਲਾ ਦਈਏ ਕੁੱਕਰ ਦਾ ਢੱਕਣ। ਨਮਕ ਵੀ ਘੱਟ ਹੋਊਗਾ, ਪਹਿਲਾਂ ਨਮਕ ਨਹੀਂ ਪਾ ਲਈਏ। ਸਾਉਣ ਚੜਨ ਦੋ ਬਸ, ਹੁਣ ਘਿਓ ਆਣੇ ਸ਼ੁਰੂ ਹੋ ਜਾਣੇ ਆ ਹਨਾ। ਕਈਆਂ ਦੇ ਤਾਂ ਸੰਧਾਰੇ ਆਉਣੇ ਸ਼ੁਰੂ ਵੀ ਹੋ ਗਏ। ਇੱਕ ਦੋ ਮੈਂ YouTube ਤੇ ਵੀਡੀਓ ਦੇਖੀ ਸੀਗੀ, ਕਹਿੰਦੇ ਸਾਡੇ ਸੰਧਾਰੇ ਆ ਵੀ ਗਏ। ਵੈਸੇ ਤਾਂ ਹਜੇ ਸਾਉਣ, ਮਤਲਬ ਕਿ ਸਾਉਣ ਤਾਂ ਚੜ੍ਹ ਗਿਆ, ਹਜੇ ਤੀਆਂ ਤਾਂ ਅੱਗੇ ਨੇ, ਪੰਜ ਛੇ ਤਰੀਕ ਦੀਆਂ ਨੇ ਤੀਆਂ। ਬਾਕੀ ਤੁਸੀਂ ਦੱਸਿਓ। ਲਓ ਜੀ, ਨਮਕ ਪਾ ਦਈਏ, ਹਲਦੀ। ਇੱਧਰ ਚਾਹ ਚ ਹਜੇ ਪੂਰੀ ਬਣ ਰਹੀ ਹੈ, ਪਾਣੀ ਹੋ ਗਿਆ ਗਰਮ। ਕੱਲ੍ਹ ਤਾਂ ਨਾ ਮੇਰਾ ਸਵੇਰ ਦਾ ਨਾ ਗਲਾ ਬਹੁਤ ਖਰਾਬ ਹੋ ਗਿਆ, ਗਲਾ ਠੀਕ ਹੋਇਆ ਮਾੜਾ ਜਿਹਾ, ਬਸ ਹੁਣ ਜ਼ੁਕਾਮ ਹੋ ਗਿਆ।
ਲੋ ਜੀ, ਹੁਣ ਚਾਹ ਚ ਪਾ ਦਈਏ ਮਿੱਠਾ ਪੱਤੀ। ਬਸ ਫਿਰ ਲਸਣ ਤੇ ਪਿਆਜ਼ ਲਿਆਨੇ ਚੱਕ ਕੇ। ਜਿਹੜੀ ਲੇਬਰ ਹੈ ਨਾ, ਉਹ ਤਾਂ ਪੱਤੀ ਵੀ ਤੇਜ਼ ਤੇ ਮਿੱਠਾ ਵੀ ਤੇਜ਼। ਲਓ ਜੀ, ਇੱਧਰ ਚਾਹ ਆਪਣੀ ਢੱਕ ਤੀ ਆਪਾਂ ਨੇ। ਲੋ ਜੀ, ਇੱਧਰ ਆਪਾਂ ਲਸਣ ਮੈਂ ਛਿੱਲ ਲੈਂਦੇ ਹਾਂ ਬੈਠ ਕੇ, ਕਿਉਂਕਿ ਉੱਥੇ ਗਰਮੈਸ਼ ਜਿਹੀ ਵਾਲੀ ਆ, ਪੱਖੀ ਲਾਉਂਗੀ ਫਿਰ ਉੱਧਰੋਂ ਹਵਾ ਉੱਡੀ ਜਾਊਗੀ ਨਾ ਗੈਸ ਨਾਲ, ਗੈਸ ਦੀ ਹਵਾ ਉੱਡੀ ਜਾਊਗੀ, ਗਰਮ ਹਵਾ ਮਾਰੀ ਜਾਣੀ ਫਿਰ ਉਹਨੇ, ਕਿਉਂਕਿ ਸੀਟੀ ਵੱਜੂਗੀ ਹੈ ਨਾ। ਤੇ ਇੱਧਰ ਕੱਪੜੇ ਜਿਹੜੇ ਮੈਂ ਰਾਤੀ ਧੋ ਕੇ ਸੁੱਕਣੇ ਪਾ ਤੇ ਸੀਗੇ, ਬਸ ਰਾਤ ਰਾਤ ਸੁੱਕ ਜਾਣ। ਸਵੇਰੇ ਮੈਂ ਕੱਲ੍ਹ ਧੋਤੇ ਨਹੀਂ ਸੀਗੇ, ਅੱਜ ਵੀ ਵੈਸੇ ਇੰਨੇ ਹੈ ਨਹੀਂ, ਕਿਉਂਕਿ ਡਰੈਸ ਵੀ ਉਹਨਾਂ ਦੀ ਕੱਲ੍ਹ ਧੋ ਹੋ ਗਈ, ਹੁਣ ਵੀ ਸ਼ਾਮ ਨੂੰ ਦੇਖੂੰਗੀ ਧੋਊਂਗੀ। ਉਹ ਲਸਣ ਪਿਆਜ਼ ਛਿੱਲ ਲਈਏ। ਇੰਨੀ ਰੱਬ ਨੇ ਗਰਮੀ ਕਰੀ ਹੈ ਨਾ, ਸਵੇਰੇ ਸਵੇਰੇ ਵੀ ਬਹੁਤ ਗਰਮੈਸ਼ ਹੁੰਦੀ ਹੈ। ਬਸ ਏਸੀ ਨੀਚੇ ਛਾਂ ਹੈ, ਹੋਰ ਕੁਛ ਨਹੀਂ। ਲਸਣ ਕਈਆਂ ਨੂੰ ਲਸਣ ਪਿਆਜ਼ ਨਾ ਸਵੇਰੇ ਸਵੇਰੇ ਛਿੱਲਣਾ ਔਖਾ ਲੱਗਦਾ, ਪਰ ਮੈਨੂੰ ਪਤਾ ਨਹੀਂ ਕਿਉਂ ਨਹੀਂ ਔਖਾ ਲੱਗਦਾ ਹੈਗਾ। ਮੈਂ ਮਿੰਟਾਂ ਦੇ ਵਿੱਚ ਛਿੱਲ ਲੈਂਦੀ ਹਾਂ ਲਸਣ ਵੀ ਤੇ ਪਿਆਜ਼ ਵੀ। ਤੇ ਇਹਨੂੰ ਉਤਾਰਦੀ ਹਾਂ ਹੁਣ ਨੀਚੇ। ਤੇ ਇੱਧਰ ਅਸੀਂ ਆਪਣੇ ਵਾਸਤੇ ਚਾਹ ਰੱਖ ਲਈ, ਤੇ ਇੱਧਰ ਦਾਲ ਨੂੰ ਵੀ ਸੀਟੀਆਂ ਕਾਫੀ ਲੱਗ ਗਈਆਂ। ਮਸਾਲਾ ਹੋ ਗਿਆ ਆਪਣਾ ਤਿਆਰ। ਇੱਧਰ ਕੜਾਹੀ ਰੱਖ ਦੀ, ਇੱਧਰ ਆਪਣਾ ਲਸਣ ਤੇ ਪਿਆਜ਼ ਆਪਣੇ ਚੋਪਰ 'ਚ ਨੂੰ ਚੋਪ ਕਰ ਲਿਆ। ਲਓ ਜੀ, ਆਪਣੀ ਕੜਾਹੀ ਸੁੱਕ ਗਈ, ਆਪਾਂ ਸਮਾਨ ਚੱਕ ਲਈਏ ਇੱਧਰੋਂ। ਹਨਾ ਪੱਤੀ ਡਿੱਗ ਗਈ ਸੀਗੀ ਇੱਥੇ। ਵੈਸੇ ਤਾਂ ਮੈਂ ਰਾਤ ਨੂੰ ਸਾਰਾ ਗੈਸ ਗੂਸ ਆਪਣਾ ਸਭ ਕੁਛ, ਗੈਸ ਚੁੱਲ੍ਹਾ ਆਪਣਾ ਸਾਰਾ ਸਮਾਨ ਚੱਕ ਕੇ ਸੌਂਦੀ ਹਾਂ ਸਾਫ਼ ਕਰਕੇ, ਲਓ, ਤੜਕੇ ਵਾਸਤੇ ਤੇਲ ਪਾ ਦਈਏ। ਥੋੜ੍ਹਾ ਤੇਲ ਗਰਮ ਹੋ ਜਾਵੇ, ਫਿਰ ਜੀਰਾ ਪਾ ਦਾਂਗੇ। ਝਾੜਾ ਵੀ ਧੋ ਦਈਏ। ਚਾਰ ਪੰਜ ਦਿਨਾਂ ਬਾਅਦ ਨਾ ਮੈਂ ਝਾੜਾ ਧੋ ਦਿੰਦੀ ਹਾਂ, ਹੁਣ ਤਾਂ ਉੱਪਰ ਲੰਘ ਗਏ, ਹਫਤਾ ਹੀ ਹੋ ਗਿਆ ਧੋਤਾ ਨਹੀਂ ਗਿਆ ਹੈਗਾ। ਪਹਿਲਾਂ ਇਹਦੇ ਵਿੱਚ ਆਹ ਪਾ ਦਈਏ। ਫਿਰ ਕਰੂੰਗੀ ਪਾਠ। ਅੱਜ ਪਾਠ ਲੇਟ ਹੋ ਜਾਊਗਾ ਕਿਉਂਕਿ ਅੱਗੇ ਮੈਂ ਥੋੜ੍ਹਾ ਜਿਹਾ ਬਾਅਦ ਚ ਨਹਾਉਂਦੀ ਹੁੰਦੀ ਹਾਂ, ਇਹ ਕੰਮ ਸਵੇਰੇ ਨਿਬੇੜ ਕੇ, ਪਰ ਫਿਰ ਅੱਜ ਮੈਨੂੰ ਲੱਗਿਆ ਪਹਿਲਾਂ ਆਪਾਂ ਨਹਾ ਹੀ ਲਈਏ ਹਨਾ। ਇਹਨੇ ਆਪਾਂ ਥੋੜ੍ਹਾ ਬਾਹਰ ਦਾ ਗੇੜਾ ਕਢਾ ਕੇ ਲਿਆਈਏ, ਬਾਹਰ ਕਿੱਦਾਂ ਦਾ ਵਿਊ ਆ ਰਿਹਾ ਹੈ। ਗੁਰਦੁਆਰਾ ਸਾਹਿਬ ਵਿੱਚ ਪਾਠ ਹੋ ਰਿਹਾ ਹੈ। ਲਿਆਓ ਡੋਲੀ ਭਈਆ।
ਲਓ ਜੀ, ਲੇਬਰ ਵੀ ਉੱਠ ਗਈ ਆਪਣੀ, ਜੈਰੀ ਵੀ ਉੱਠ ਗਿਆ, ਉਹ ਖੜੇ। ਗੁਰਦੁਆਰਾ ਸਾਹਿਬ ਵਿੱਚ ਪਾਠ ਹੋ ਰਹੇ ਕਿਉਂਕਿ ਅੱਜ ਸਾਉਣ ਦਾ ਮਹੀਨਾ ਚੜ੍ਹ ਗਿਆ। ਸਵੇਰੇ ਸਵੇਰੇ ਤਾਂ ਬਹੁਤ ਸਕੂਨ ਮਿਲਦਾ ਹੈ ਹਨਾ, ਬਾਹਰ ਨਿਕਲ ਕੇ। ਬਾਹਰ ਹਵਾ ਵੀ ਠੰਡੀ ਹੈ। ਡੱਡੂ ਬੋਲ ਰਹੇ ਨੇ, ਟਰੈਂ ਟਰੈਂ ਕਰ ਰਹੇ ਨੇ। ਇਹਨੂੰ ਜੈਰੀ ਨੂੰ ਵੀ ਰੋਟੀ ਪਾਣੀ ਹੋਣੀ, ਵੀ ਬਾਹਰ ਨੂੰ ਜਾਊਗਾ ਭੱਜਿਆ ਵੀ ਮੈਂ ਵੀ ਬਾਹਰ ਜਾਵਾਂ। ਉਹ ਦੇਖੋ, ਅਜੇ ਤਾਂ ਕੋਈ ਕੋਈ ਤਾਰਾ ਵੀ ਹੈਗਾ। ਕੱਲ੍ਹ ਸਵਾਰੀ ਸੀਗੀ ਆਪਾਂ ਨੇ ਸਰੋਂ, ਕਿਉਂਕਿ ਲੇਬਰ ਨੇ ਸਰੋਂ ਦਾ ਤੇਲ ਵੀ ਮੁਕਾਤਾ ਹਨਾ। ਕੱਲ੍ਹ ਤਾਂ ਚੌਲ ਵੀ ਮੁੱਕ ਗਏ ਸੀਗੇ, ਚੌਲ ਵੀ ਲਿਆਣ ਕੇ ਦਿੱਤੇ ਫਿਰ ਉਹਨਾਂ ਨੂੰ। ਪਰ ਜੋ ਵੀ ਹੈ, ਚੁੱਲ੍ਹੇ ਤੇ ਸਫਾਈ ਹੈ। ਮੈਂ ਮਿੱਟੀ ਦਾ ਉਹ ਭਿਉਂ ਕੇ ਦਿੱਤੇ ਸੀਗੇ ਉਹਨਾਂ ਨੇ, ਮਿੱਟੀ ਦੇ ਵਿੱਚ ਨਾ, ਤੇ ਉਹ ਹਾਰੇ ਤੇ ਫੇਰ ਦਿੰਦੇ ਆ। ਚੁੱਲ੍ਹੇ ਤੇ ਸਾਫ ਸੁਥਰਾ ਕਰਿਆ ਹੋਇਆ ਇਸ ਵਾਰੀ, ਨਹੀਂ ਤਾਂ ਅੱਗੇ ਤਾਂ ਬਹੁਤ ਖਿਲਾਰਾ ਪਾਉਂਦੇ ਨੇ ਚੁੱਲ੍ਹੇ ਤੇ। ਇੱਕ ਸਾਲ ਦਾ ਸਾਡਾ ਚੁੱਲ੍ਹਾ ਭੰਨ ਦਿੱਤਾ ਸੀਗਾ ਇਹਨਾਂ ਨੇ ਬਣਾ ਬਣਾ ਕੇ। ਹੁਣ ਇਹ ਨਹੀਂ ਵੀ ਸਫਾਈ ਕਰ ਲਈਏ, ਕੁਛ ਕਰ ਲਈਏ ਹਨਾ। ਲਓ, ਤੇ ਇੱਧਰ ਬਣ ਰਿਹਾ ਆਪਣਾ ਦੁੱਧ। ਦੁੱਧ ਦੇ ਵਿੱਚ ਅਸੀਂ ਪਾਉਂਦੇ ਹਾਂ ਸੌਂਫ, ਇਲਾਇਚੀ ਪੀਸ ਕੇ ਰੱਖੀ ਹੋਈ ਹੈ, ਉਹ ਪਾ ਦਿੰਦੇ ਹਾਂ। ਬਾਰਾਂ ਵੱਜ ਗਏ। ਠੀਕ ਆ, ਜਿਹੜੇ ਆ ਭਾਂਡੇ ਨੇ ਆ ਕੱਢ ਕੇ ਤੇ ਹੋਰ ਵੀ ਚਲੋ ਕੰਮ ਹੋਏ ਨੇ, ਗਲਾਸ ਵਗੈਰਾ। ਹਜੇ ਵੀ ਪੰਜ ਨਹੀਂ ਗਏ ਹੈਗੇ, ਹਜੇ ਵੀ ਪਏ ਨੇ ਪੰਜ ਸੱਤ।
ਲਓ ਜੀ, ਹੁਣ ਆਪਾਂ ਹੱਥ ਧੋ ਕੇ ਸਾਬਣ ਨਾਲ ਗੁੰਨੀਏ ਆਟਾ। ਸਬਜ਼ੀ ਜਿਹੜੀ ਦਾਲ ਆਪਣੀ ਭਿੱਜ ਰਹੀ ਹੈ, ਇਹਨੇ ਦਾਲ ਭਿੱਜ ਲੂਗੀ, ਡਾਈਨਿੰਗ ਟੇਬਲ ਵੀ ਸਾਫ਼ ਕਰ ਦਿੰਦੇ ਹਾਂ। ਲਓ ਜੀ, ਟਾਈਮ ਹੋ ਗਿਆ ਪੌਣੇ ਸੱਤ, ਪਰ ਹਜੇ ਪੌਣੇ ਸੱਤ ਨਹੀਂ ਹੋਏ, ਹਜੇ ਸਾਢੇ ਛੇ ਹੋਣ 'ਚ ਵੀ ਪਏ ਨੇ ਪੰਜ ਮਿੰਟ। ਤੇ ਇੱਧਰ ਊਧਮ ਸਿੰਘ ਬਣਾ ਰਿਹਾ ਮੇਰਾ ਸੈਂਡਵਿਚ। ਕਹਿੰਦਾ ਮੰਮਾ ਮੈਂ ਆਪੇ ਸੈਂਡਵਿਚ ਬਣਾਉਂਗਾ, ਤੁਹਾਨੂੰ ਬਣਾਉਣੇ ਨਹੀਂ ਆਉਂਦੇ। ਦੇਖ ਲਓ ਜਵਾਕ ਬਾਅਦ ਚ ਐਂ ਕਹਿੰਦੇ ਆ ਫਿਰ ਵੀ ਤੁਹਾਨੂੰ ਬਣਾਉਣੇ ਨਹੀਂ ਆਉਂਦੇ। ਹੈਲੋ ਹਾਏ। ਪਾਠ ਆਪਾਂ ਨੇ ਕਰ ਲਿਆ, ਉਦੋਂ ਨਵਾ ਤਿਆ, ਨਹਾ ਲਿਆ ਸੀਗਾ ਹਨਾ, ਬਸ ਫਿਰ ਆਪਾਂ ਨੇ ਆ ਕੇ ਤਿਆਰ ਕਰਤੇ ਇਹ। ਤੇ ਹੁਣ ਬਣਾ ਰਹੇ ਸੈਂਡਵਿਚ। ਤੇ ਆਟਾ ਮੈਂ ਗੁੰਨ ਕੇ ਰੱਖ ਦਿਆ, ਇੰਨੇ ਕਣੀ ਜੀ ਮਰ ਜੂਗੀ। ਇੰਨੇ ਮੈਂ ਕੱਪੜੇ ਤਾਰ ਕੇ ਸਟੈਂਡ ਬਾਹਰ ਰੱਖਿਆ ਨਹੀਂ, ਇੰਨੇ ਉਦੋਂ ਬਣਾਉਂਦਾ ਸੈਂਡਵਿਚ। ਤੁਸੀਂ ਉਦੋਂ ਨੂੰ ਦੇਖੋ ਸੈਂਡਵਿਚ ਬਣਾਉਂਦਾ ਕਿੱਦਾਂ ਸੈਂਡਵਿਚ ਬਣਾ ਰਿਹਾ ਹੈ। ਤੁਸੀਂ ਵੀ ਸਿੱਖੋ ਉਦੋਂ ਸੈਂਡਵਿਚ ਖਾਣੇ, ਖਾਣੇ ਵੀ ਬਣਾਣੇ ਵੀ। ਹੈ ਹੈ। ਕੱਲ ਆਪਣੇ ਪਾਪਾ ਨਾਲ ਇਹ ਸੈਂਡਵਿਚ ਦਾ ਸਮਾਨ ਲੈ ਕੇ ਆਇਆ ਸਾਰਾ, ਮੇਰਾ ਸੈਂਡਵਿਚ ਖਾਣਾ ਹੈ ਬਣਾ ਕੇ। ਬਸ ਸਟੈਂਡ ਕੱਢ ਦਾਂਗੇ ਹੁਣ ਬਾਹਰ। ਬਾਕੀ ਸਾਰੇ ਕੰਮ ਆਪਣੇ ਹੋ ਗਏ, ਸਿਰਫ ਰੋਟੀ ਰਹਿੰਦੀ ਹੈ ਇੱਕ ਬਣਾਣੀ, ਠੀਕ ਹੈ। ਬਸ ਇੱਕ ਊਧਮ ਵੀ ਤਿਆਰ ਤਿਆਰ ਹੋ ਗਿਆ, ਬਸ ਊਧਮ ਮੈਨੂੰ ਸਕੂਲ ਭੇਜਣਾ। ਬਸ ਮੈਂ ਹੁਣ ਰੋਟੀ ਤਾਰ ਦਿੰਦੀ ਹਾਂ ਪਹਿਲਾਂ, ਇੰਨੇ ਊਧਮ ਆਪਣਾ ਕੰਮ ਕਰੂਗਾ, ਇੰਨੇ ਕਰ ਲਊ ਸਾਰਾ ਕੰਮ। ਇੱਕ ਸੌਸ ਗਿਰ ਗਈ ਨੀਚੇ, ਮਿਓਨੀਸ ਹੈ ਤੋ ਜਮੇ ਥੋੜੇ ਥੋੜੇ ਪਾ ਪੁੱਤ। ਤੇ ਗੱਡੀ ਦਾ ਕੱਪੜਾ ਗੱਡੀ 'ਚ ਰੱਖ ਦੂੰਗੀ। ਲੈ ਹੈਂਕੀ ਦਵਾਂ,
इसमें साफ करने पड़ेगा।
ਆ ਰਹੀ ਹਾਂ ਮੈਂ, ਕਰ ਰਹੀ ਹਾਂ। ਆਹ ਕੱਢਿਓ ਸਟੈਂਡ ਬਾਹਰ। ਗੱਡੀ ਵਾਲਾ ਕੱਪੜਾ ਮੈਂ ਉੱਪਰ ਟੰਗ ਦਵਾਂ, ਗੱਡੀ ਦਾ ਲੋਕ ਲੱਗਿਆ ਹੋਇਆ।
ਬਣਾਓ।
ਪਾ ਰਹੀ ਪਾ ਰਹੀ, ਆ ਜਾ, ਬੋਤਲ ਲਿਆ।
ਹੋ ਗਿਆ ਪਿਆ।
ਹੋਰ ਕਿਸ ਵਾਸਤੇ ਪਾ ਰਹੀ? ਲਓ ਜੀ, ਪਾਪਾ ਜੀ ਗੁਰਦੁਆਰੇ ਚ ਆਏ, ਦੇਗ ਆਪਾਂ ਨੇ ਖਾ ਲਈ।
ਪਕੌੜੀਆਂ ਦਾ ਪਕੌੜੀਆਂ ਦਾ ਪਤਾ ਵੀ
ਇਹ ਆਇਆ ਸੀਗਾ ਬਦਾਨਾ ਗੁਰਦੁਆਰਾ ਸਾਹਿਬ ਵਿੱਚੋਂ, ਦੇਗ ਖਾ ਲਈ। ਇਹ ਆਪਾਂ ਨੇ ਉਦੋਂ ਵਾਸਤੇ ਰੱਖ ਦੇਣੀ, ਨਹੀਂ ਤੇ ਉਦੋਂ ਕੇ ਪਾਪਾ ਨੇ ਚੱਕ ਦੇਣਾ ਸਾਰਾ। ਫਿਰ ਉਦੋਂ ਕਹਿ ਰਿਹਾ ਮੈਂ ਆਪ ਹੀ ਖਾਊਂਗਾ। ਗਰਮੀ ਭਾਈ ਬਹੁਤ ਹੋਈ ਪਈ ਹੈ, ਸੌ ਪਰਸੈਂਟ ਮੀਂਹ ਦੱਸ ਰਹੇ, ਪਰ ਮੀਂਹ ਲੱਗਦਾ ਨਹੀਂ ਪੈ ਜਾਊਗਾ। ਕਿਆ ਲੱਗਿਆ ਪਾਪਾ ਜੀ ਤੁਹਾਨੂੰ?
ਲੈ ਜਿਓ।
ਸੈਂਡਵਿਚ ਬਣਾ ਕੇ ਖਾ ਲਏ ਉਦਮ ਨੇ, ਬਾਕੀ ਸਾਰੇ ਅਸੀਂ ਜਿਹੜੀ ਕੋਈ ਮਾੜੀ ਮੋਟੀ ਭੂੰਗ ਚ ਪਈ ਆ ਉਹ ਖਾ ਰਹੇ ਨੇ। ਸਾਰਿਆਂ ਨੂੰ ਸਵਾਦ ਲੱਗ ਉਹਦੇ ਉਧਰ ਪਾਪਾ ਜੀ, ਪਹਿਲਾਂ ਪਾਪਾ ਤੇਰਾ ਝੱਟ ਲਾ ਕੇ ਗਿਆ ਉੱਥੇ।
ਅਮਨ, ਚੱਲ ਧਾਰ ਕੱਢ ਮੇਰਾ ਗੁੱਸਾ ਤੂੰ ਬਾਹਰ।
ਹੇਠ ਗਿਰੀ ਵੀ ਨਹੀਂ ਚੱਕਣੀ।
ਮੈਂ ਨੂੰ ਮੰਨ ਬਾਹਰ।
ਗਲੀ में कभी जमी से।
ਤੇ ਗੇਰਦਾ ਫਿਰ ਸਾਰੀ ਉਹ।
ਧਾਰ ਕੱਢਣੀ ਹਲ ਤਾਂ।
ਕੱਢੀ ਨਹੀਂ।
ਨਹੀਂ, ਰਜਿੰਦਰ ਖਾਈ ਤੇਰੀ।
ਬਾਹਰ ਧਾਰ ਕੱਢਦੀ ਬਾਹਰ।
ਮੇਰਾ ਹੱਥ ਟੁੱਟਣੇ ਨੂੰ ਤਿਆਰ ਹੋ ਗਿਆ ਬਰਫ਼ ਭੰਨ ਭੰਨ ਕੇ। ਚਲ ਬੂਟ ਪਾ ਲੈ ਆਪਣੇ ਫਟਾਫਟ। ਚਲ।
क्या क्या देखी जाए।
ਬਹੁਤ ਹੈ ਇੰਨੀ ਕੁ।
ਗੁੱਡਾ ਦਾ ਢਿੱਡ ਨਿਕਲ। ਨੀਚੇ ਨਹੀਂ।
ਬਸ ਰਹਿਣ ਦੇ। ਬਸ ਉਧਰ ਫਿਰ ਆਪੇ ਭੰਨ ਲੈ।
ਮੈਂ ਥੋੜੀ ਥੋੜੀ। ਨਾ ਨਾ ਨਾ।
ਮੇਰੇ ਹੱਥ ਠੰਡੇ ਹੋ ਗਏ, ਹੁਣ ਨਹੀਂ ਪਾ।
ਇਤਨਾ ਪਾਣੀ ਪਲੇਟ ਵਿੱਚ।
ਚਲ ਪਾਣੀ ਪਾ ਲੈ ਹੁਣ, ਧੋ ਕੇ ਪਾ ਲੈ।
ਕੀ ਹੋ ਰਿਹਾ?
ਪਾਣੀ ਪਾ ਲੈ ਹੁਣ ਉੱਪਰ ਤੇ।
ਮੈਂ ਵੀ ਚੱਲ ਕੱਢਦਾ ਏ।
ਰੋਟੀ ਫਿਰ ਆ ਕੇ ਉਤਾਰਾਂ ਕਿ ਤਾਰ ਲੱਗ ਫਿਰ?
ਚਾਰ ਕੇ ਦੋ ਰੋਟੀਆਂ ਖਾ ਕੇ ਬੋਈਆਂ ਲਈ
ਫਿਰ ਧਾਰ ਕੱਢ ਲਿਆਉਂਦੇ।
ਕੱਢ ਲੈ ਤੂੰ। ਕੱਢੋ, ਤੇਰਾ ਕੁਝ ਖਾਇਆ ਬੋਈਆਂ ਲੈ।
ਨਾ ਨਾ, ਰੋਟੀ ਤੇ ਅਸੀਂ ਦੇਰ ਹੀ ਬਸ ਰੋਟੀ।